ਮੰਦਭਾਗੀ ਜੀ ਜਿਹੜੀ ਹੋਈ ਜੀ, ਇੱਕ ਮਿੰਟ ਦੋ ਚਾਰ ਮਿੰਟ ਦੇ ਵਿੱਚ ਵਿੱਚ ਹੋ ਗਈ। ਮੈਂ ਕੋਈ ਲੰਬਾ ਚੌੜਾ ਨਹੀਂ ਗਿਆ, ਮੈਂ ਸਿਰਫ ਮੇਰੀ ਪਿੱਠ ਹੋਈ ਉਧਰ ਨੂੰ, ਮੈਂ ਥੋੜ੍ਹਾ ਜਿਹਾ ਅੱਗੇ ਗਿਆ। ਕਿਸੇ ਨੇ ਝੰਡੇ ਹੱਥ ਡੰਡਾ ਚਾਹੀਦਾ ਥਾ, ਮੈਂ ਉਹਨੂੰ ਦਿਖਾਣ ਖਾਤਰ ਮਾੜਾ ਜਿਹਾ ਗਿਆ ਵੀ ਉੱਥੇ ਤੇ ਲੈ ਲਓ, ਠੀਕ ਹੈ। ਬਸ ਇੰਨਾ ਕੁ ਹੋਇਆ, ਬਸ ਸਿਰਫ ਚਾਰ ਪੰਜ ਮਿੰਟ ਦੇ ਵਿੱਚ ਵਿੱਚ ਇਹ ਕੰਮ ਹੋ ਗਿਆ। ਤੇ ਇੱਕ ਜਿਹੜਾ ਲੜਕਾ ਥਾ ਇੱਥੇ ਹੁਣ ਵੀਹ ਪੱਚੀ ਸਾਲ ਦਾ, ਪੱਚੀ ਕੁ ਸਾਲ ਦਾ, ਪੱਚੀ ਛੱਬੀ ਸਾਲ ਦਾ, ਤੇ ਉਹ ਬਾਹਰਲੇ ਪਾਸੇ ਜ਼ਰੂਰ ਬੈਠਾ ਸੀ ਦਰਵਾਜ਼ੇ ਦੇ। ਇੰਨੇ 'ਚ ਉਹ ਮਤਲਬ ਕੰਮ ਹੋ ਗਿਆ ਦੋ ਚਾਰ ਮਿੰਟ 'ਚ ਹੀ। ਸਾਡੇ ਇੱਕ ਮਾਤਾ ਰਾਣੀ ਦੀ ਨੱਥ ਹੈ ਜੀ ਸੋਨੇ ਦੀ, ਤੇ ਸੋਨੇ ਦੇ ਦੋ ਝੁਮਕੇ ਆ ਜੀ।
ਕਹਿੰਦੇ ਨੇ ਚੋਰਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ ਇਹੋ ਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਨੰਗਲ ਦੇ ਨਾਲ ਲੱਗਦੇ ਮਾਤਾ ਜਲਫਾ ਦੇਵੀ ਮੰਦਿਰ ਤੋਂ। ਇਹ ਮੰਦਿਰ ਪਹਾੜੀ ਉੱਤੇ ਸਥਿਤ ਹੈ ਤੇ ਅਕਸਰ ਸ਼ਰਧਾਲੂ ਤੇ ਦੇਸ਼ ਵਿਦੇਸ਼ ਤੋਂ ਲੋਕ ਇੱਥੇ ਤੇ ਆ ਕੇ ਮਾਤਾ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਲੇਕਿਨ ਚੋਰਾਂ ਦੀ ਗੱਲ ਕਰੀਏ ਤਾਂ ਚੋਰਾਂ ਨੇ ਇਸ ਮੰਦਿਰ 'ਚੋਂ ਮਾਤਾ ਦੇ ਗਹਿਣਿਆਂ ਨੂੰ ਹੀ ਚੁਰਾ ਲਿਆ। ਜਿੱਥੇ ਲੋਕ ਆਪਣੀਆਂ ਮੰਗਾਂ ਪੂਰੀਆਂ ਹੋਣ ਤੇ ਚੜਾਵਾ ਚੜਾਉਂਦੇ ਨੇ, ਉੱਥੇ ਚੋਰ ਮਾਤਾ ਦੇ ਗਹਿਣੇ ਲੈ ਕੇ ਰਫੂ ਚੱਕਰ ਹੋ ਗਏ। ਮੰਦਿਰ ਦੇ ਪੁਜਾਰੀ ਦੀ ਮੰਨੀਏ ਤਾਂ ਉਸ ਦਾ ਕਹਿਣਾ ਹੈ ਕਿ ਉਹ ਮੰਦਿਰ ਦੇ ਅੰਦਰ ਹੀ ਮਾਤਾ ਦੀ ਪੂਜਾ ਅਰਚਨਾ ਕਰ ਰਿਹਾ ਸੀ ਤੇ ਮੰਦਿਰ ਦੇ ਬਾਹਰ ਇੱਕ ਨੌਜਵਾਨ ਕਾਫੀ ਦੇਰ ਤੋਂ ਬੈਠਾ ਹੋਇਆ ਸੀ। ਉਸ ਨੂੰ ਲੱਗਿਆ ਕਿ ਉਹ ਮਾਤਾ ਦੇ ਦਰਬਾਰ ਵਿੱਚ ਨਤਮਸਤਕ ਹੋਣ ਆਇਆ ਹੈ, ਇਸ ਲਈ ਬੈਠਾ ਹੈ। ਹਾਲਾਂਕਿ ਉਹ ਮੰਦਿਰ ਵਿੱਚੋਂ ਕੁਝ ਸਮੇਂ ਲਈ ਹੀ ਬਾਹਰ ਗਿਆ ਸੀ ਤੇ ਇੰਨੇ 'ਚ ਹੀ ਉਸ ਨੌਜਵਾਨ ਨੇ ਮਾਤਾ ਦੇ ਗਹਿਣਿਆਂ ਤੇ ਹੱਥ ਸਾਫ਼ ਕਰ ਦਿੱਤਾ। ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਮਾਤਾ ਦੇ ਕੰਨਾਂ ਵਿੱਚ ਪਾਏ ਹੋਏ ਸੋਨੇ ਦੇ ਝੁਮਕੇ ਤੇ ਨੱਥ ਜੋ ਸੋਨੇ ਦੀ ਸੀ, ਉਸ ਨੂੰ ਚੋਰ ਚੁਰਾ ਕੇ ਲੈ ਗਏ। ਮਿਲੀ ਜਾਣਕਾਰੀ ਅਨੁਸਾਰ ਇੱਕ ਨੌਜਵਾਨ ਮੋਟਰਸਾਈਕਲ ਤੇ ਪਹਿਲਾਂ ਹੀ ਮੰਦਿਰ ਦੇ ਥੱਲੇ ਖੜਿਆ ਹੋਇਆ ਸੀ, ਜਿਸ ਉੱਪਰ ਬੈਠ ਕੇ ਚੋਰ ਰਫੂ ਚੱਕਰ ਹੋ ਗਏ। ਮੰਦਰ 'ਚ ਲੱਗੇ ਸੀਸੀਟੀਵੀ ਕੈਮਰੇ ਖਰਾਬ ਦੱਸੇ ਜਾ ਰਹੇ ਨੇ ਤੇ ਕੁਝ ਜੋ ਕੈਮਰੇ ਚੱਲਦੇ ਨੇ। ਸੂਚਨਾ ਮਿਲਣ ਤੇ ਮੰਦਰ ਕਮੇਟੀ ਤੇ ਇਲਾਕਾ ਨਿਵਾਸੀ ਮੰਦਰ ਦੇ ਵਿੱਚ ਪਹੁੰਚ ਗਏ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਸੀ। ਤੁਸੀਂ ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੇਰਾ ਨਾਮ ਜੀ ਪੰਡਿਤ ਸੋਹਣ ਲਾਲ ਹੈ ਜੀ।
ਪੰਡਿਤ ਜੀ, ਚੋਰੀ ਦੀ ਵਾਰਦਾਤ ਹੋਈ, ਕਾਫੀ ਘਿਨੌਣੀ ਵਾਰਦਾਤ ਹੋ ਗਈ।
ਜੀ।
ਤੁਸੀਂ ਡਿਊਟੀ ਤੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੰਦਭਾਗੀ ਜੀ ਜਿਹੜੀ ਹੋਈ ਜੀ, ਇੱਕ ਮਿੰਟ ਦੋ ਚਾਰ ਮਿੰਟ ਦੇ ਵਿੱਚ ਵਿੱਚ ਹੋ ਗਈ। ਮੈਂ ਕੋਈ ਲੰਬਾ ਚੌੜਾ ਨਹੀਂ ਗਿਆ, ਮੈਂ ਸਿਰਫ ਮੇਰੀ ਪਿੱਠ ਹੋਈ ਉਧਰ ਨੂੰ, ਮੈਂ ਥੋੜ੍ਹਾ ਜਿਹਾ ਅੱਗੇ ਗਿਆ। ਕਿਸੇ ਨੇ ਝੰਡੇ ਹੱਥ ਡੰਡਾ ਚਾਹੀਦਾ ਥਾ, ਮੈਂ ਉਹਨੂੰ ਦਿਖਾਣ ਖਾਤਰ ਮਾੜਾ ਜਿਹਾ ਗਿਆ ਵੀ ਉੱਥੇ ਤੇ ਲੈ ਲਓ, ਠੀਕ ਹੈ। ਬਸ ਇੰਨਾ ਕੁ ਹੋਇਆ, ਬਸ ਸਿਰਫ ਚਾਰ ਪੰਜ ਮਿੰਟ ਦੇ ਵਿੱਚ ਵਿੱਚ ਇਹ ਕੰਮ ਹੋ ਗਿਆ। ਤੇ ਇੱਕ ਜਿਹੜਾ ਲੜਕਾ ਥਾ ਇੱਥੇ ਹੁਣ ਵੀਹ ਪੱਚੀ ਸਾਲ ਦਾ, ਪੱਚੀ ਕੁ ਸਾਲ ਦਾ, ਪੱਚੀ ਛੱਬੀ ਸਾਲ ਦਾ, ਤੇ ਉਹ ਬਾਹਰਲੇ ਪਾਸੇ ਜ਼ਰੂਰ ਬੈਠਾ ਸੀ ਦਰਵਾਜ਼ੇ ਦੇ ਬਾਹਰਲੇ ਪਾਸੇ, ਬੜੀ ਦੇਰ ਦਾ ਬੈਠਾ ਥਾ। ਪਰ ਸਾਡੇ ਦਿਮਾਗ 'ਚ ਇਹ ਨਹੀਂ ਥਾ ਵੀ ਇਹਨੂੰ ਕਹੀਏ ਵੀ ਜਾ ਕੇ ਆਪੇ ਇਹ ਚੋਰੀ ਕਰਨ ਦੀ ਨੀਤ ਨਾਲ ਬੈਠਾ ਜਾਂ ਕੁਛ ਬੈਠਾ, ਐਸਾ ਤਾਂ ਕੋਈ ਦਿਮਾਗ 'ਚ ਨਹੀਂ ਥਾ। ਇਹ ਇੰਨੇ 'ਚ ਉਹ ਮਤਲਬ ਕੰਮ ਹੋ ਗਿਆ ਦੋ ਚਾਰ ਮਿੰਟ 'ਚ। ਹਾਂਜੀ।
ਕੋਈ ਲੋਕਾਂ ਨੇ ਦੇਖਿਆ?
ਲੋਕਾਂ ਨੇ, ਸੰਗਤ ਨੇ, ਉਹ ਜਿਸ ਤਰ੍ਹਾਂ ਅਸੀਂ ਦੱਸਿਆ ਇੱਥੇ ਸੰਗਤ ਆ ਗਈ, ਨਾਲ ਦੀ ਨਾਲ ਹੀ ਹੋਰ ਆ ਗਈ, ਤਾਂ ਉਹਨਾਂ ਨੇ ਕਿਹਾ ਵੀ ਹੁਣੇ ਹੁਣੇ ਮੁੰਡਾ ਇੱਕ ਪੌੜੀਆਂ ਉਤਰਿਆ ਤੇ ਇੱਕ ਬੰਦਾ ਜਿਹੜਾ ਥਾ, ਇੱਕ ਮੁੰਡਾ ਹੋਰ ਥਾ, ਉਹ ਮੋਟਰਸਾਈਕਲ ਤੇ ਪਹਿਲਾਂ ਤੇ ਸਵਾਰ ਥਾ।
ਤੇ ਉਹ ਮਤਲਬ ਮੋਟਰਸਾਈਕਲ ਲੈ ਕੇ ਗਏ ਆ।
ਤੇ ਪੰਡਿਤ ਵੀ ਹਾਂ ਵੀ ਇਹ ਕੰਮ ਹੋ ਗਿਆ।
ਮੈਨੂੰ ਜਦੇ ਪਤਾ ਲੱਗ ਗਿਆ ਜੀ, ਪੰਦਰਾਂ ਮਿੰਟ ਜਦ ਮੈਂ ਵਾਪਸੀ ਆਇਆ ਨਾ ਜੀ, ਉਸ ਤੋਂ ਬਾਅਦ ਜਦੇ ਦਸ ਮਿੰਟ ਬਾਅਦ ਹੀ, ਪੰਜ ਸੱਤ ਮਿੰਟ ਬਾਅਦ ਹੀ ਪਤਾ ਲੱਗ ਗਿਆ, ਪਰ ਜਦ ਤੱਕ ਉਹ ਨਿਕਲ ਚੁੱਕੇ ਥੇ।
ਹੂੰ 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 ਕਿਆ ਕਿਆ ਸਮਾਨ ਲੈ ਗਏ?
ਹਾਂਜੀ। ਹਾਂਜੀ, ਸਾਡੇ ਇੱਕ ਮਾਤਾ ਰਾਣੀ ਦੀ ਨੱਥ ਹੈ ਜੀ ਸੋਨੇ ਦੀ, ਤੇ ਸੋਨੇ ਦੇ ਦੋ ਝੁਮਕੇ ਆ ਜੀ।
ਹੂੰ ਤੇ ਸਰ ਕਿੰਨਾ ਕੁ ਵਜਨ ਹੋਊਗਾ ਇਹਨਾਂ ਦਾ ਇਹ?
ਨਹੀਂ, ਵਜਨ ਦਾ ਤਾਂ ਅੰਦਾਜ਼ਾ ਨਹੀਂ ਲਾ ਸਕਦੇ ਤੇ ਕਮੇਟੀ ਨੂੰ ਪਤਾ ਹੋਊਗਾ ਜੀ, ਠੀਕ ਹੈ ਕਿ ਨਹੀਂ, ਮੈਂ ਨਹੀਂ ਇਸ ਬਾਰੇ ਕਹਿ ਸਕਦਾ। ਮ, ਪਰ ਇਹ ਹੈਗਾ ਵੀ ਲੈ ਗਏ ਇੱਥੋਂ ਚੱਕ ਕੇ।
ਮੰਦਰ ਕਮੇਟੀ ਮੌਕੇ ਤੇ ਆ ਗਈ ਸੀ ਜੀ ਜਾਣਕਾਰੀ?
ਹਾਂ, ਜਦੇ ਅਸੀਂ ਮੰਦਰ ਕਮੇਟੀ ਨੂੰ ਜਿਹੜੀ ਹੈ ਫੋਨ ਕਰਤਾ ਥਾ ਤੇ ਉਸ ਤੋਂ ਬਾਅਦ ਆਉਣ ਨੂੰ ਜਿਸ ਤਰ੍ਹਾਂ ਦਸ ਪੰਦਰਾਂ ਵੀਹ ਮਿੰਟ ਲੱਗਦੇ, ਇਸ ਤਰ੍ਹਾਂ ਆ ਗਏ ਥੇ ਜੀ।
ਹੂੰ। ਤੇ ਪੁਲਿਸ ਵੀ ਆਈ ਮੌਕੇ ਤੇ?
ਹਾਂਜੀ, ਪੁਲਿਸ ਵੀ ਆਈ ਜੀ। ਫਿਰ ਬਾਅਦ 'ਚ ਪੁਲਿਸ ਨੇ ਵੀ ਆਪਣਾ ਦੇਖ ਰੇਖ ਕੀਤੀ ਉਹਨਾਂ ਦੀ।
ਹੂੰ
ਹਾਂ, ਤੇ ਕੈਮਰੇ ਜਿਹੜੇ ਥੇ ਚੱਲਿਆ ਨਹੀਂ ਕਰਦੇ ਥੇ, ਇਸ ਕਰਕੇ।
ਕਿੰਨੇ ਕੈਮਰੇ ਲੱਗੇ ਮੰਦਰ 'ਚ?
ਮੰਦਰ 'ਚ ਚਾਰ ਕੈਮਰੇ ਉੱਪਰ ਹੈ ਜੀ, ਬਾਕੀ ਸਾਰਾ ਮੰਦਰ ਜਿਹੜਾ ਕੈਮਰਿਆਂ ਨਾਲ ਲੈਸ ਹੈ, ਪਰ ਕੁਝ ਕੈਮਰੇ ਬੰਦ ਹੈ।
ਹੂੰ ਹੂੰ ਹੂੰ।
ਉਹਨਾਂ ਨੂੰ ਪਤਾ ਨਹੀਂ ਲੱਗਿਆ ਸਾਨੂੰ ਵੀ ਬੰਦ ਹੈ, ਕਿਉਂਕਿ ਬੰਦ ਕਮਰੇ ਸਾਡੇ ਡੀ ਵੀ ਆਰ ਹੈ।
ਜਿਹੜੇ ਕੈਮਰੇ ਚੱਲਦੇ ਉਹਨਾਂ 'ਚ ਲੱਗਦਾ ਕਿ ਉਹ ਬੰਦੇ ਆ ਸਕਦੇ ਕਿ ਉਹ ਆਸੇ-ਪਾਸੇ?
ਉਹਨਾਂ 'ਚ ਆਇਆ ਨਹੀਂ ਕਰਦੇ ਜੀ, ਉਹਨਾਂ 'ਚ ਨਹੀਂ ਆਇਆ ਕਰਦੇ। ਉਹ ਬਾਹਰਲੇ ਪਾਸੇ ਆ ਕੈਮਰੇ ਜਿਹੜੇ ਉਹ ਚੱਲਿਆ ਕਰਦੇ। ਮੰਦਰ ਦੇ ਅੰਦਰ ਦਾ ਕਮਰਾ ਕੈਮਰੇ ਚਾਰ ਦੇ ਚਾਰ ਜਿਹੜੇ ਅੰਦਰ ਦੇ ਵਿੱਚ ਦਰਬਾਰ ਦੇ ਵਿੱਚ ਹੈ ਜਾਂ ਹਾਲ ਦੇ ਵਿੱਚ ਹੈ ਮੰਦਰ 'ਚ, ਉਹ ਚਾਰੇ ਬੰਦ ਹੈ ਜੀ।
ਤੇ ਇਹਦੀ ਕਦੀ ਸ਼ਿਕਾਇਤ ਨਹੀਂ ਮੰਦਰ ਕਮੇਟੀ ਨੂੰ ਹੋਈ ਕਿ ਕੈਮਰੇ ਬੰਦ ਹੈ, ਕੈਮਰੇ ਚਲਵਾ ਦਿਓ?
ਸ਼ਿਕਾਇਤ ਅਸੀਂ ਤਾਂ ਕਰੀਏ, ਸਾਡੇ ਕੋਲ ਅਗਰ ਉਹ ਐਲ ਸੀ ਡੀ ਹੋਵੇ, ਅਸੀਂ ਇਹ ਦੇਖ ਸਕੀਏ ਵੀ ਇਹ ਬੰਦ ਕਿਹੜਾ ਹੈ ਕਿਹੜਾ ਨਹੀਂ।
ਹਾਂ ਹਾਂ
ਇਹਦੀ ਚਾਬੀ ਜਿਹੜੀ ਹੈ ਕਮੇਟੀ ਕੋਲ ਹੁੰਦੀ ਹੈ ਜੀ, ਜਿੱਥੇ ਡੀ ਵੀ ਆਰ ਵਗੈਰਾ ਜਾਂ ਕ- ਇਹਦਾ ਸਿਸਟਮ ਪਿਆ ਨਾ ਸਾਰਾ, ਉਹ ਸਾਡੇ ਕੋਲ ਚਾਬੀ ਨਹੀਂ ਹੈ ਜੀ।
ਪਤਾ ਨਹੀਂ ਲੱਗਦਾ।
ਨਹੀਂ, ਉੱਥੇ ਸਾਨੂੰ ਕਿਆ ਪਤਾ ਜੀ ਕਿਆ ਕਰਿਆ ਹੋਇਆ ਕਰਦਾ ਥੱਲੇ, ਕਿਆ ਨਹੀਂ ਹੋਇਆ ਕਰਦਾ।
ਪੰਡਿਤ ਕਿਸੇ ਤਰ੍ਹਾਂ ਸ਼ੰਕਾ ਹੋਵੇ ਕਿਸੇ ਬੰਦੇ ਤੇ?
ਨਹੀਂ ਜੀ, ਸ਼ੰਕਾ ਅਸੀਂ ਇਸ ਬਗੈਰ ਕਹੇ ਤੇ ਕਿਸੇ ਨੂੰ ਨਹੀਂ ਕਹਿ ਸਕਦੇ। ਸੰਗਤ ਬਹੁਤ ਆਉਂਦੀ, ਅੱਜ ਕੱਲ੍ਹ ਨਸ਼ੇ ਦਾ ਜ਼ਮਾਨਾ ਚੱਲਿਆ ਹੋਇਆ, ਠੀਕ ਹੈ ਜੀ, ਨਸ਼ੇ 'ਚ ਕੋਈ ਵੀ ਅੱਜ ਨਸ਼ੇ
ਜਿਹੜਾ ਬੰਦਾ ਬੈਠਾ ਸੀ ਲੱਗਦਾ ਸੀ ਨਸ਼ੇੜੀ ਹੋਊਗਾ ਉਹ? ਤੁਹਾਨੂੰ ਸ਼ਕਲ ਦੇਖ ਕੇ ਲੱਗਦਾ ਸੀ ਐਸਾ?
ਨਹੀਂ ਤਾਂ ਇੰਨੀ ਗੌਰ ਨਾਲ ਅਸੀਂ ਸ਼ਕਲ ਵੀ ਨਹੀਂ ਨਾ ਦੇਖੀ, ਸਾਨੂੰ ਕਿਆ ਪਤਾ ਇਹਨੇ ਚੋਰੀ ਕਰਨ ਦੀ ਨੀਤ 'ਚ ਬੈਠਾ ਜੀ। ਇਹ ਇੰਨੀ ਸ਼ਕਲ ਮਤਲਬ ਅਸੀਂ ਗੌਰ ਨਾਲ ਨਹੀਂ ਨਾ ਉਹ ਦੇਖਿਆ ਇੰਨਾ ਵੀ ਬੈਠਾ ਕੋਈ ਬੈਠਾ ਰਿਹਾ, ਮ- ਦੁਨੀਆ ਬੈਠੀ ਰਹਿੰਦੀ ਹੈ, ਆਉਂਦੀ ਰਹਿੰਦੀ ਹੈ, ਘੁੰਮਦੀ ਰਹਿੰਦੀ ਹੈ, ਕੋਈ ਨਹੀਂ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਮੈਂ ਕਿਹਾ ਜੀ ਸਾਨੂੰ ਤਾਂ ਸਾਢੇ ਸੱਤ।
ਪ੍ਰਧਾਨ ਜੀ, ਨਾਮ ਬੋਲੋ।
ਨਾਂ ਭਵੀਸ਼ਨ ਕੁਮਾਰ।
ਭਵਿਸ਼ਨ ਜੀ, ਕੀ ਮਾਮਲਾ?
ਮਾਮਲਾ ਇਹ ਹੈ ਜੀ ਵੀ ਸਾਢੇ ਸੱਤ ਪੌਣੇ ਅੱਠ ਮੈਨੂੰ ਪੰਡਿਤ ਜੀ ਦਾ ਫੋਨ ਆਇਆ। ਮੈਂ ਆਪਣੇ ਘਰ ਤਾਂ ਤੇ ਉਹ ਕਹਿੰਦੇ ਇੱਦਾਂ ਇੱਦਾਂ ਹੋ ਗਿਆ। ਆਪਾਂ ਉੱਪਰ ਆਏ, ਪੰਡਿਤ ਜੀ ਨੇ ਸਾਡੇ ਨਾਲ ਕਿਤੇ ਜਾਣਾ ਤਾਂ ਮਨੀ ਮਹੇਸ਼, ਠੀਕ ਹੈ ਜੀ। ਉਹ ਕਿਤੇ ਝੰਡਾ ਝੁੰਡਾ ਵਾ ਪਤਾ ਨਹੀਂ ਬਾਹਰ ਕਰਦੇ ਤੇ ਤਿਆਰ, ਇੰਨੇ ਟਾਈਮ ਦੂਜੇ ਪੰਡਿਤ ਜੀ ਬਾਹਰ ਚੱਲ ਗਏ।
ਹੂੰ
ਬਸ ਇੰਨੇ ਟਾਈਮ 'ਚ ਹੀ ਹੋ ਗਿਆ ਜੀ ਕੰਮ।
ਕੀ ਨੁਕਸਾਨ ਹੋਇਆ?
ਨੱਥ, ਝੁਮਕੇ।
ਇਹ ਕਿੰਨਾ ਕੁ ਸੀਗਾ ਸਮਾਨ?
ਇਹਦਾ ਕੋਈ ਆਈਡੀਆ ਨਹੀਂ ਆਊਗਾ, ਬਿੱਲ ਦੇਖਣਾ ਪੈਣਾ ਜੀ।
ਤੇ ਸਰ ਕਿੰਨੇ ਕੈਮਰੇ ਲੱਗੇ ਮੰਦਰ 'ਚ?
ਕੈਮਰੇ ਦਾ ਹੈਗਾ ਜੀ ਪੰਦਰਾਂ ਸੋਲਾਂ।
ਤੇ ਚੱਲਦੇ ਕਿਉਂ ਨਹੀਂ ਸੀ?
ਚੱਲਦੇ ਭਾਜੀ, ਅਸੀਂ ਪਿੱਛੇ ਇੱਕ ਮਹੀਨਾ ਪਹਿਲਾਂ ਸਾਡਾ ਮੁੰਡਾ ਕਰਕੇ ਗਿਆ, ਸਾਰੇ ਚੱਲ ਚੱਲਦੇ ਸੀ।
ਹਾਂ।
ਹੁਣ ਦੋ ਰੋਜ਼ ਅਸੀਂ ਵੀ ਨਹੀਂ ਦੇਖਦੇ, ਆਈਦਾ ਐਤਵਾਰ ਨੂੰ ਆਈਦਾ, ਕਿਤੇ ਕੰਮ ਚੱਲਦਾ ਹੋਵੇ ਤਾਂ ਆਈਦਾ, ਠੀਕ ਹੈ ਜੀ। ਤੇ ਚੱਲਦੇ ਤੇ ਹੁਣ ਕਿਆ ਕਹਿ ਸਕਦੇ ਕਿਹੜਾ ਨਹੀਂ ਚੱਲਦਾ, ਕਿਹੜਾ ਨਹੀਂ ਚੱਲਦਾ। ਇੱਦਾਂ ਹੁਣ ਡੀ ਵੀ ਡੀ ਸਾਡੀ ਥੱਲੇ ਪਈ ਹੁੰਦੀ।
ਹਾਂ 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 ਕੋਈ ਸ਼ੱਕ ਨਹੀਂ?
ਸ਼ੱਕ ਹੁਣ ਅਸੀਂ ਇੱਦਾਂ ਕਿਹਦੇ ਸ਼ੱਕ, ਦੁਨੀਆ ਆਉਂਦੀ ਜੀ ਦਰਬਾਰ 'ਤੇ, ਹੁਣ ਕਿਹਦੇ ਸ਼ੱਕ ਕਰ ਸਕਦੇ?
ਹੂੰ ਹੂੰ
ਹੁਣ ਇੱਕ ਸਾਡਾ ਮੁੰਡਾ ਹੈਗਾ ਇਹ ਬੈਠਾ, ਇਹਨੇ ਦੇਖਿਆ ਵੀ ਮੁੰਡਾ ਬਾਹਰ ਕਾਫੀ ਟਾਈਮ ਬੈਠਾ ਰਿਹਾ, ਉਹ ਬੈਂਚ 'ਤੇ ਬੈਠ ਕੇ ਮੋਬਾਈਲ ਚਲਾਉਂਦਾ ਰਿਹਾ, ਨੀਲੇ ਰੰਗ ਦਾ ਕਵਰ ਇਹਨੂੰ ਲੱਗਿਆ ਵੀ ਹੈਗਾ ਉਹਨੂੰ ਤਾਂ।
ਹੂੰ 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 ਹੂੰ
ਅਤੇ ਬਸ ਇੰਨੇ ਟਾਈਮ 'ਚ ਹੀ ਪਤਾ ਨਹੀਂ ਪੰਡਿਤ ਜੀ ਬਾਹਰ ਗਏ, ਇੰਨੇ ਟਾਈਮ 'ਚ ਕੰਮ ਹੋ ਗਿਆ। ਹੁਣ ਉਹਦੀ ਸ਼ਕਲ ਨਜ਼ਰ ਆ ਨਹੀਂ ਰਹੀ, ਦੇਖ ਰਿਹਾ ਹੁਣ
ਓਕੇ ਸਰ, ਦੁਖਦ ਖਬਰ ਹੈ, ਮਾਤਾ
ਡੀ ਵੀ ਆਰ ਨੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਦੇ ਦਰਬਾਰ 'ਚ ਚੋਰੀ। ਕੀ ਕਹਿਣਾ ਚਾਹੁੰਦੇ ਹੋ?
ਕੱਲ੍ਹ ਮੈਨੂੰ ਸਾਢੇ ਕੁ ਸੱਤ ਵਜੇ ਕਾਲ ਆਈ ਸੀ, ਸਾਢੇ ਸੱਤ ਨਹੀਂ, ਕਰੀਬ ਸਾਢੇ ਕੁ ਨੌ ਵਜੇ ਕਾਲ ਆਈ ਸੀ। ਸਾਢੇ ਕੁ ਸੱਤ ਅਤੇ ਪੌਣੇ ਅੱਠ ਦੇ ਵਿੱਚ ਇੱਕ ਝੁਮਕੇ ਮਾਤਾ ਰਾਣੀ ਦੇ ਚੋਰੀ ਹੋਏ ਨੇ। ਤਾਂ ਪੰਡਾ ਜੀ ਤਾਂ ਇੱਥੇ ਸੀ, ਕਹਿੰਦੇ ਦੋ ਕੁ ਮਿੰਟ ਲਈ ਬਾਹਰ ਗਏ ਨੇ। ਇੱਥੇ ਮੈਂ ਦੇਖਦਾ ਵੀ ਰਹਿੰਦਾ, ਦੋ ਤਿੰਨ ਵਾਰ ਮੈਂ ਗੇੜਾ ਵੀ ਮਾਰਿਆ ਅਤੇ ਕਾਫੀ ਇੱਥੇ ਸਟਾਫ ਰਹਿੰਦਾ ਹੈ, ਪਰ ਪਤਾ ਨਹੀਂ ਕਿੱਦਾਂ ਕੋਈ ਬੰਦਾ ਮੌਕਾ ਸਾਂਭ ਗਿਆ। ਬਾਕੀ ਹਲੇ ਵੈਰੀਫਾਈ ਕਰ ਰਹੇ ਆ ਜੀ, ਕੈਮਰੇ ਚੈੱਕ ਕਰ ਰਹੇ। ਮੈਂ ਕੈਮਰੇ ਵੀ ਚੈੱਕ ਕਰਕੇ ਗਿਆ ਸੀ ਪੰਦਰਾਂ ਦਿਨ ਪਹਿਲਾਂ, ਕੈਮਰਾ ਹੀ ਵਰਕਿੰਗਸ 'ਤੇ, ਅਤੇ ਹੁਣ ਦੇਖਦੇ ਉਹਨਾਂ ਵਿੱਚ ਜੇ ਆਉਂਦਾ ਜੀ ਕੁਛ।
ਹੂੰ ਸਰ, ਕਿਸੇ ਤਰ੍ਹਾਂ ਦਾ ਕੋਈ ਸ਼ੱਕ ਲੱਗਦਾ ਪੁਲਿਸ ਨੂੰ?
ਨਹੀਂ, ਸ਼ੱਕ ਹਲੇ ਨਹੀਂ ਜੀ, ਹੁਣ ਪਤਾ ਲੱਗੂਗਾ ਕਿਹੜੇ ਕਿਹੜੇ ਬੰਦੇ ਉੱਥੇ ਮੌਜੂਦ ਸੀ ਜੀ।
ਹੂੰ
ਬਾਕੀ ਤੁਹਾਨੂੰ ਦੱਸਦੇ ਹਾਂ ਅਗਲੀ ਅਪਡੇਟ।
ਹੂੰ ਸਰ।